ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਬਿਲਕੁਲ ਠੀਕ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣੇ hometour ਦੀ ਵੀਡੀਓ, ਜੋ ਕਾਫੀ ਟਾਈਮ ਤੋਂ ਤੁਹਾਡੀ ਰਿਕੁਐਸਟ ਆ ਰਹੀ ਸੀ ਕਿ ਤੁਸੀਂ ਆਪਣਾ hometour ਕਰਾਓ, hometour ਕਰਾਓ। ਸੋ ਫਾਈਨਲੀ ਅੱਜ ਮੈਂ ਤੁਹਾਨੂੰ ਕਰਾ ਰਹੀ ਹਾਂ ਆਪਣਾ hometour. ਤੁਸੀਂ ਪਿੱਛੋਂ ਦੇਖ ਸਕਦੇ ਹੋ, ਪਿੱਛੋਂ ਸਾਡੀ ਐਂਟਰੈਂਸ ਹੈ, ਇੱਥੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ। ਬਾਕੀ ਬਾਹਰ ਮੈਂ ਤੁਹਾਨੂੰ ਇੱਕ ਵਾਰ ਨਿਗਾਹ ਮਰਵਾ ਦਾਂਗੀ ਸਾਰੇ ਵੀ ਬਾਹਰ ਕਿਵੇਂ ਆ। ਇਹ ਹੈਗਾ ਆਪਣਾ ਮੇਨ ਗੇਟ ਔਰ ਮੇਨ ਗੇਟ ਦੇ ਜਸਟ ਨਾਲ ਆਪਣਾ ਮਕਾਨ ਬਣਿਆ ਹੋਇਆ ਔਰ ਅੱਗੇ ਉੱਧਰ ਹੈਗੀ ਬਾੜੀ ਔਰ ਇਹ ਸਾਡਾ ਸਾਰਾ ਵਿਹੜਾ ਆ ਗਿਆ। ਇੱਧਰ ਬਣੇ ਹੋਏ ਨੇ ਸਟੋਰ, ਜਿਵੇਂ ਕਿ ਅਸੀਂ ਖੇਤੀ ਕਰਦੇ ਹਾਂ, ਖੇਤੀ ਵਾਲੇ ਸੰਦ ਸੰਦੇੜੇ, ਖਿਡੌਣੇ, ਕੋਈ ਸਮਾਨ ਰੱਖਣਾ ਹਨ, ਇਹ ਸਾਰੇ ਸਟੋਰ ਬਣੇ ਹੋਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵੱਲ। ਇਹ ਹੈਗੀ ਐਂਟਰੈਂਸ। ਬਾਹਰ ਮੈਂ ਕੁਛ ਰੱਖੇ ਹੋਏ ਨੇ ਪਲਾਂਟਸ। ਇੱਥੇ ਛਾਂ ਰਹਿੰਦੀ ਹੈ, ਇੱਥੇ ਬੈਸਟ ਰਹਿੰਦੇ ਨੇ ਇਹ। ਬਾਕੀ ਨਾ ਧੁੱਪ ਬਹੁਤ ਆਉਂਦੀ ਹੈ ਸਾਡੇ ਘਰੇ, ਬਹੁਤ ਧੁੱਪ ਆਉਂਦੀ ਹੈ, ਕੋਈ ਵੀ ਸੇਫ ਏਰੀਆ ਨਹੀਂ ਹੈਗਾ ਪਲਾਂਟਸ ਲਈ ਇੱਥੇ। ਉਹ ਧੁੱਪ ਆਉਂਦੀ ਹੈ ਪਰ ਹੁਣ ਛਾਂ ਆ ਗਈ। ਕਿਚਨ ਦੀ ਵਿੰਡੋ 'ਚ ਵੀ ਮੈਂ ਪਲਾਂਟਸ ਰੱਖੇ ਹੋਏ, ਤੁਸੀਂ ਮੇਰੀ ਵੀਡੀਓਸ ਦੇਖਦੇ ਹੀ ਰਹਿੰਦੇ ਹੋ। ਚਲੋ ਜੀ, ਆਪਾਂ ਚੱਲਦੇ ਹਾਂ ਅੰਦਰ। ਅੰਦਰ ਐਂਟਰ ਕਰਦੇ ਹੀ ਪਹਿਲਾਂ ਦੇਖੋ ਸਾਹਮਣੇ ਹੈਗੀ ਹੈ ਲੌਬੀ, ਪਰ ਰਾਈਟ ਸਾਈਡ ਐਂਟਰ ਕਰਦੀ ਆਉਂਦਾ ਡਰਾਇੰਗ ਰੂਮ ਦਾ ਗੇਟ। ਇੱਧਰ ਆ ਗਿਆ ਸਾਡਾ ਡਰਾਇੰਗ ਰੂਮ। ਹੁਣ ਆਪਾਂ ਐਂਟਰ ਹੁੰਦੇ ਡਰਾਇੰਗ ਰੂਮ 'ਚ। ਇਹ ਹੈਗਾ ਆਪਣਾ drawing room, simple drawing room ਜਿਵੇਂ ਆਪਣੇ ਹੁੰਦੇ ਨੇ ਦੇਖੋ ਘਰਾਂ 'ਚ। ਬਸ ਥੋੜ੍ਹਾ ਮੈਨੂੰ ਚੀਜ਼ਾਂ ਨੂੰ ਜ਼ਿਆਦਾ ਔਰਗਨਾਈਜ਼ਡ ਰੱਖਣ ਦਾ ਮੈਨੂੰ ਜ਼ਿਆਦਾ ਸ਼ੌਂਕ ਆ ਵੀ ਚੀਜ਼ਾਂ ਢੰਗ ਨਾਲ ਆਪਾਂ ਰੱਖੀਏ, ਸਾਫ਼ ਸੁਥਰੀਆਂ ਰੱਖੀਏ, ਔਰਗਨਾਈਜ਼ਡ ਰੱਖੀਏ, ਬਸ ਇੰਨਾ ਹੀ ਹੈ। ਬਾਕੀ ਸਭ ਕੁਛ ਸਿੰਪਲੀ ਜਿਵੇਂ ਆਪਣੇ ਘਰਾਂ 'ਚ ਹੁੰਦਾ। ਚਲੋ ਜੀ, ਹੁਣ ਆਪਾਂ ਚੱਲਦੇ ਡਰਾਇੰਗ ਰੂਮ 'ਚੋਂ ਬਾਹਰ। ਡਰਾਇੰਗ ਰੂਮ 'ਚੋਂ ਬਾਹਰ ਨਿਕਲਦੇ ਇੱਧਰ ਆਪਣੀ ਆਈ ਲੌਬੀ ਔਰ ਇੱਥੇ ਮੈਂ ਰੱਖਿਆ ਹੋਇਆ ਵਾਲਾ ਟੇਬਲ। ਕੁਛ ਇਸ ਤਰ੍ਹਾਂ ਛੋਟੇ ਛੋਟੇ ਡੈਕੋਰ ਆਈਟਮਸ ਇਹਦੇ ਉੱਪਰ ਰੱਖੇ ਹੋਏ ਨੇ। ਜਿਵੇਂ ਮੈਨੂੰ ਸ਼ੌਂਕ ਆ ਡੈਕੋਰੇਸ਼ਨ ਦਾ, ਘਰ ਨੂੰ ਸਜਾਉਣ ਦਾ, ਘਰ ਨੂੰ ਸਾਫ਼ ਸੁਥਰਾ ਰੱਖਣ ਦਾ ਸ਼ੌਂਕ ਹੈ ਮੈਨੂੰ। ਅਤੇ ਉੱਪਰ ਹੈਗੀ ਆ ਬਾਬਾ ਜੀ ਦੀ, ਦਸਾਂ ਗੁਰੂਆਂ ਜੀ ਦੀ ਫੋਟੋ, ਜੋ ਸਵੇਰੇ ਉੱਠ ਕੇ ਅਸੀਂ ਰੋਜ਼ ਮੱਥਾ ਟੇਕਦੇ ਹਾਂ ਵਾਹਿਗੁਰੂ ਜੀ ਨੂੰ, ਬਾਬਾ ਜੀ ਨੂੰ। ਔਰ ਇਹ ਹੈਗੀ ਆਪਣੀ ਲੌਬੀ। ਲੌਬੀ ਕਹਿ ਲਓ, living area, sitting area, whatever ਤੁਸੀਂ ਕੀ ਕਹਿਣਾ ਚਾਹੋਗੇ, ਹੈ ਨਾ। ਇੱਧਰ ਆ ਗਈ ਵੈਨਿਟੀ, ਵਾਸ਼ ਬੇਸਿਨ ਔਰ ਜਸਟ ਵੈਨਿਟੀ ਦੇ ਨਾਲ ਹੀ ਹੈਗੀ ਕਿਚਨ। ਕਿਚਨ ਤੁਸੀਂ ਮੇਰੀ ਵੀਡੀਓਸ ਇਹ ਵੀ ਦੇਖਦੇ ਹੁੰਦੇ ਅਕਸਰ, ਬਹੁਤ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਬਹੁਤ ਅੱਛੇ ਅੱਛੇ ਕਮੈਂਟਸ ਕਰਦੇ ਹੋ, ਬਹੁਤ ਬਹੁਤ thank you ਤੁਹਾਡਾ। ਇਹ ਆਪਣਾ ਦੇਖੋ hometour ਮੈਂ ਤੁਹਾਡੀ ਰਿਕੁਐਸਟ 'ਤੇ ਹੀ ਕਰਾ ਰਹੀ ਹਾਂ ਅੱਜ। ਇਹ ਹੈਗੀ ਆਪਣੀ ਲੌਬੀ ਔਰ ਇੱਧਰ ਆ ਗਈ ਕਿਚਨ। ਕਿਚਨ ਟੂਰ ਵੀ ਤੁਸੀਂ ਮੇਰੇ ਚੈਨਲ ਤੋਂ ਤੁਸੀਂ ਦੇਖਿਆ ਹੋਊ, ਕਿਚਨ ਅਕਸਰ ਦੇਖਦੇ ਹੀ ਰਹਿੰਦੇ ਹੋ। ਬਾਕੀ ਮੈਂ ਸਾਰੀ ਕਿਚਨ ਤੁਹਾਨੂੰ ਆਪਣੇ ਡਰੋਰਸ ਵਗੈਰਾ ਦਿਖਾਏ ਹੋਏ ਨੇਗੇ।
ਇਹ ਹੈਗੀ ਕਿਚਨ ਔਰ ਕਿਚਨ ਦੇ ਨਾਲ ਹੀ ਹੈਗਾ ਸਾਡਾ ਰੂਮ। ਇਹ ਆ ਗਿਆ ਸਾਡਾ ਵਾਲਾ ਰੂਮ, ਬੈੱਡਰੂਮ, ਤੇ ਇੱਧਰ ਸਾਹਮਣੇ ਹੈਗਾ ਕਬਰਡਸ ਐਂਡ ਐਲਈਡੀ ਪੈਨਲ ਬਣਿਆ ਹੋਇਆ। ਸਾਡੇ ਡਰਾਇੰਗ ਸੌਰੀ ਸਾਡੇ ਬੈੱਡਰੂਮ ਦੇ ਨਾਲ ਹੀ ਅਟੈਚ ਹੈਗਾ ਸਾਡਾ ਡਰੈਸਿੰਗ ਰੂਮ। ਇੱਧਰ ਹੈਗਾ ਡਰੈਸਿੰਗ ਰੂਮ, ਜਿੱਥੇ ਆਪਾਂ ਈਜ਼ੀਲੀ ਡਰੈਸ ਅਪ ਹੋ ਸਕਦੇ, ਆਪਣਾ ਡਰੈਸਿੰਗ ਦਾ, ਆਪਣਾ ਮੇਕਅਪ ਦਾ ਸਮਾਨ ਰੱਖ ਸਕਦੇ ਹਾਂ। ਇਹ ਹੈਗਾ ਡਰੈਸਿੰਗ ਰੂਮ ਔਰ ਡਰੈਸਿੰਗ ਰੂਮ ਦੇ ਨਾਲ ਹੀ ਅਟੈਚ ਹੈਗਾ ਵਾਸ਼ਰੂਮ। ਇਹ ਦੋ ਰੂਮਸ ਨਾਲ ਕੰਬਾਈਨਡ ਵਾਸ਼ਰੂਮ ਹੈ। ਇਹ ਦੋ ਰੂਮਸ ਨਾਲ ਕੰਬਾਈਨਡ ਹੈ। ਇਹਦਾ ਡੋਰ ਉਧਰ ਵੀ ਹੈਗਾ, ਦੂਸਰੇ ਰੂਮ ਵੱਲ ਵੀ ਹੈਗਾ, ਉਹਦੇ ਨਾਲ ਵੀ ਇਹ ਜੁਆਇਨਡ ਹੈ। ਹੁਣ ਆਪਾਂ ਚੱਲਦੇ ਹਾਂ ਵਾਸ਼ਰੂਮ ਚੋਂ ਬਾਹਰ। ਇਹ ਸਾਡੇ ਵਾਲਾ ਰੂਮ ਆ ਗਿਆ। ਹੁਣ ਆਪਾਂ ਇੱਧਰ ਨੈਕਸਟ ਦੇਖਦੇ ਹਾਂ ਕੀ ਹੈ। ਹੁਣ ਆਪਾਂ ਆ ਗਏ ਲੌਬੀ 'ਚ ਔਰ ਇੱਧਰ ਹੈਗਾ ਸਾਡਾ ਡਾਈਨਿੰਗ ਹਾਲ। ਮੈਂ ਲਾਈਟਸ ਔਨ ਕਰਦਾ। ਇਹ ਹੈਗਾ ਆਪਣਾ ਡਾਈਨਿੰਗ ਹਾਲ ਔਰ ਇਹਦੇ ਵਿੱਚ ਬਣਿਆ ਹੋਇਆ ਹੈ ਕਰੋਕਰੀ ਯੂਨਿਟ, ਜਿਹਦੇ ਵਿੱਚ ਆਪਾਂ ਆਪਣੀ ਕਰੋਕਰੀ ਬਹੁਤ ਵਧੀਆ ਤਰੀਕੇ ਨਾਲ ਔਰਗਨਾਈਜ਼ ਕਰਕੇ ਰੱਖ ਸਕਦੇ, ਔਰ ਮੈਂ ਰੱਖੀ ਵੀ ਹੋਈ ਹੈ। ਕਰੋਕਰੀ ਦਾ ਵੀ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਚਾਹੇ ਥੋੜ੍ਹੀ ਆ ਚਾਹੇ ਬਹੁਤੀ ਆ, ਪਰ ਜਿੰਨੀ ਹੈਗੀ ਆ ਸਾਫ਼ ਸੁਥਰੀ ਰੱਖੀਏ, ਔਰਗਨਾਈਜ਼ਡ ਰੱਖੀਏ ਅਤੇ ਉਹਨੂੰ ਯੂਜ਼ ਕਰੀਏ, ਹੈ ਨਾ। ਯੂਜ਼ ਕਰਨ ਦਾ ਵੀ ਮੈਨੂੰ ਸ਼ੌਂਕ ਹੈ। ਇਹ ਨਹੀਂ ਇਕੱਠਾ ਇਕੱਲਾ ਇਕੱਠਾ ਕਰਨ ਦਾ ਸ਼ੌਂਕ ਨਹੀਂ, ਕਰੋਕਰੀ ਵੀ ਇਕੱਠੀ ਕਰੀ ਚੱਲੋ, ਪਰ ਯੂਜ਼ ਕਰਨ ਦਾ ਵੀ ਸ਼ੌਂਕ ਆ। ਇਹ ਹੈਗਾ ਆਪਣਾ dining table and dining room ਦੇ ਨਾਲ ਹੀ ਆ ਗਿਆ ਬੈੱਡਰੂਮ, ਗੈਸਟ ਰੂਮ ਕਹਿ ਸਕਦੇ ਆਪਾਂ। ਇਹ ਹੈਗਾ ਗੈਸਟ ਰੂਮ ਔਰ ਇਹ ਰੂਮ ਦੇ ਨਾਲ ਹੀ ਅਟੈਚਡ ਡਰੈਸਿੰਗ ਰੂਮ ਹੈ। ਜਿਵੇਂ ਸਾਡੇ ਰੂਮ ਸੀ ਉਧਰ, ਸੇਮ ਉਹੀ ਹੈ, ਇੱਧਰ ਡਰੈਸਿੰਗ ਰੂਮ ਹੈ ਔਰ ਡਰੈਸਿੰਗ ਰੂਮ ਦੇ ਨਾਲ ਅਟੈਚਡ ਵਾਸ਼ਰੂਮ ਹੈ, ਜਿਹਦੇ ਡੋਰ ਕੰਬਾਈਨਡ ਵਾਸ਼ਰੂਮ ਹੈ ਇਹ ਦੋਨੇ ਬੈੱਡਰੂਮਸ ਨਾਲ।
ਇਹ ਐਜ਼ ਅ ਗੈਸਟ ਰੂਮ ਅਸੀਂ ਯੂਜ਼ ਕਰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਨੈਕਸਟ ਰੂਮ ਵੱਲ। ਇਹ ਨਾ ਇੱਥੇ ਲੌਬੀ ਵਿੱਚ ਐਲ ਈ ਡੀ ਯੂਨਿਟ ਬਣਿਆ ਹੋਇਆ, ਪਰ ਅਸੀਂ ਇੱਥੇ ਐਲ ਈ ਡੀ ਲਗਵਾਈ ਨਹੀਂ ਕਿਉਂਕਿ ਸਾਨੂੰ ਹਜੇ ਜ਼ਰੂਰਤ ਨਹੀਂ ਹੈਗੀ। ਆਪਾਂ ਇੱਥੇ ਐਲ ਈ ਡੀ ਦਾ ਪੁਆਇੰਟ ਦਿੱਤਾ ਹੋਇਆ, ਪਰ ਸਾਨੂੰ ਹਜੇ ਜ਼ਰੂਰਤ ਨਹੀਂ ਲੱਗੀ, ਇਸ ਕਰਕੇ ਅਸੀਂ ਲਗਵਾਈ ਨਹੀਂ। ਐਲ ਈ ਡੀ ਯੂਨਿਟ ਬਣਿਆ ਹੋਇਆ ਇਹ। ਤੇ ਹੁਣ ਇਹਦੇ ਨਾਲ ਹੀ ਹੈਗਾ ਰੂਮ, ਇਹ ਹੈਗਾ ਮੇਰੇ ਬੇਟੇ ਦਾ ਰੂਮ ਹੈ। ਇਹਦੇ 'ਚ ਸਿੰਗਲ ਬੈੱਡ ਲੱਗਿਆ ਹੋਇਆ ਕਿਉਂਕਿ ਰੂਮ ਵੀ ਛੋਟਾ ਪੈ ਜਾਂਦਾ ਫਿਰ ਜੇ ਬਣਵਾ ਲੈਂਦੇ, ਕਿਉਂਕਿ ਇੱਧਰ ਬਣਿਆ ਹੋਇਆ ਸਟੱਡੀ ਟੇਬਲ, ਸਟੱਡੀ ਟੇਬਲ ਬਣਿਆ ਹੋਇਆ। ਸਟੱਡੀ ਟੇਬਲ ਦੇ ਉੱਪਰ ਬੈੱਡ ਬਣਿਆ ਹੋਇਆ। ਬੈੱਡ ਅਸੀਂ ਇਹ ਬਣਵਾਇਆ ਸੀ ਜਦੋਂ ਫਰਨੀਚਰ ਦਾ ਕੰਮ ਕਰਵਾਇਆ। ਨੀਚੇ ਸਟੱਡੀ ਟੇਬਲ, ਕੰਪਿਊਟਰ ਟੇਬਲ, ਸਾਹਮਣੇ ਛੋਟਾ ਜਿਹਾ ਕਹਿ ਸਕਦੇ ਹਾਂ ਡਰੈਸ ਅਪ ਹੋਣ ਲਈ ਮਿਰਰ ਲੱਗਿਆ ਹੋਇਆ। ਇੱਧਰ ਕਬਰਡਸ ਆ ਗਈਆਂ। ਬਸ ਇਹ ਇੰਨੇ ਹੀ ਇੱਕ ਬੈੱਡ ਵਾਲਾ ਰੂਮ ਹੈ ਸਿੰਗਲ ਬੈੱਡ ਲਈ। ਐਂਡ ਇਹ ਰੂਮ ਦੇ ਨਾਲ ਹੀ ਹੈਗਾ ਮੇਰੇ ਮਦਰ ਇਨ ਲਾਅ ਦਾ ਬੈੱਡਰੂਮ। ਇਹ ਮੰਮੀ ਦਾ ਬੈੱਡਰੂਮ ਹੈ ਔਰ ਬੈੱਡ ਦੇ ਸਾਹਮਣੇ ਬਣਿਆ ਹੋਇਆ ਐਲ ਸੀ ਡੀ ਯੂਨਿਟ। ਔਰ ਇਹ ਰੂਮ ਦੇ ਨਾਲ ਹੀ ਅਟੈਚਡ ਹੈਗਾ ਪੂਜਾ ਰੂਮ ਔਰ ਸਟੋਰ ਰੂਮ ਵੀ ਤੁਸੀਂ ਕਹਿ ਸਕਦੇ ਹੋ, ਕਿਉਂਕਿ ਉੱਪਰ ਇਹਦੇ ਸਟੋਰੇਜ ਬਣੀ ਹੋਈ ਹੈ। ਅਸੀਂ ਅੰਦਰ ਅੱਗਿਓਂ ਬੰਦ ਕਰਵਾਈ ਹੋਈ ਹੈ, ਇੱਦਾਂ ਡੋਰਸ ਲਗਵਾ ਕੇ ਬੰਦ ਹੈ, ਉੱਪਰ ਸਟੋਰੇਜ ਲਈ ਦਿੱਤਾ ਹੋਇਆ ਅਤੇ ਨੀਚੇ ਪੂਜਾ ਰੂਮ ਵੀ ਹੈ, ਉਹ ਸਿਲਾਈ ਮਸ਼ੀਨ ਪਈ ਹੈ, ਸਿੰਗਲ ਬੈੱਡ ਵੀ ਪਿਆ ਅਤੇ ਉਹ ਪ੍ਰੈਸ ਵਾਲਾ ਟੇਬਲ ਹੈ ਜਿਹਨੂੰ ਆਪਾਂ ਫੋਲਡ ਵੀ ਕਰ ਸਕਦੇ ਹਾਂ। ਹੁਣ ਮੈਂ ਫੋਲਡ ਕੀਤਾ ਹੋਇਆ, ਦੇਖੋ ਜਗ੍ਹਾ ਸਾਰੀ ਖਾਲੀ ਹੋ ਗਈ। ਇੱਥੇ ਇੱਕ ਬੈੱਡ ਵੀ ਲਗਾ ਸਕਦੇ ਹਾਂ, ਚੇਅਰਸ ਵੀ ਲਗਾ ਸਕਦੇ ਹਾਂ। ਹੁਣ ਫੋਲਡ ਕੀਤਾ ਹੋਇਆ ਅਤੇ ਇਹਨੂੰ ਖੋਲ੍ਹ ਕੇ ਆਪਾਂ ਪ੍ਰੈਸ ਵਾਲਾ ਟੇਬਲ ਵੀ ਬਣਾ ਸਕਦੇ ਹਾਂ। ਸੋ ਇੱਧਰੋਂ ਸਾਹਮਣੇ ਨਿਕਲਦਾ ਡੋਰ ਬਾਹਰ, ਜਿੱਧਰ ਸਾਡੀ ਕਿਚਨ ਹੈ, ਇਹ ਡੋਰ ਬਾਹਰ ਵੱਲ ਜਾਂਦਾ। ਸੋ ਇਹ ਸਾਨੂੰ ਇਹਦਾ ਸਟੋਰ ਵੀ ਕੰਮ ਦਿੰਦਾ, ਪ੍ਰੈਸ ਵਾਲਾ ਰੂਮ ਵੀ ਹੋ ਗਿਆ, ਪੂਜਾ ਰੂਮ ਵੀ ਹੋ ਗਿਆ, ਸਾਰਾ ਕੁਛ ਹੀ ਆ ਜਾਂਦਾ ਇਹਦੇ ਵਿੱਚ ਹੀ। ਹੁਣ ਆਪਾਂ ਚੱਲਦੇ ਹਾਂ ਵਾਪਿਸ, ਤੁਹਾਨੂੰ ਮੈਂ ਰੂਮ ਸਾਰੇ ਦਿਖਾਤੇ। ਅਤੇ ਇੱਧਰ ਹੈਗੀ ਲੌਬੀ, ਤੁਸੀਂ ਦੇਖ ਹੀ ਲਈ। ਇੱਕ ਤੁਹਾਨੂੰ ਚੀਜ਼ ਹੋਰ ਦਿਖਾਉਣੀ ਆ। ਇੱਧਰ ਪੌੜੀਆਂ ਦੇ ਨੀਚੇ ਬਣੇ ਹੋਏ ਮੰਮੀ ਦਾ ਵਾਸ਼ਰੂਮ। ਇਹ ਡੋਰ ਨੂੰ ਆਪਾਂ ਖੋਲ੍ਹਦੇ ਹਾਂ ਅਤੇ ਹੁੰਦੇ ਅੰਦਰ ਐਂਟਰ। ਇੱਧਰ ਬਣਿਆ ਹੋਇਆ ਮੰਮੀ ਦਾ ਵਾਸ਼ਰੂਮ, ਸਾਹਮਣੇ ਡਰੈਸਿੰਗ ਰੂਮ, ਡਰੈਸਿੰਗ ਟੇਬਲ ਲੱਗਿਆ ਹੋਇਆ ਹੈ। ਇੱਧਰ ਅਸੀਂ ਵੁੱਡ ਵਰਕ ਨਹੀਂ ਕਰਵਾਇਆ। ਲਾਈਟ ਔਨ ਕਰ ਲਾਂ। ਤੇ ਇੱਧਰ ਔਰ ਇੱਧਰ ਅਟੈਚਡ ਵਾਸ਼ਰੂਮ ਆ ਗਿਆ ਡਰੈਸਿੰਗ ਰੂਮ ਦੇ ਨਾਲ ਹੀ। ਇਹ ਵੀ ਸੇਮ ਸਾਡੇ ਵਾਸ਼ਰੂਮ ਵਾਂਗੂ ਹੀ ਬਣਿਆ ਹੋਇਆ, ਸੇਮ ਉਵੇਂ ਜਿਵੇਂ ਵੈਂਟੀ ਬਣੀ ਹੋਈ ਹੈ। ਇਹ ਹੈ ਮੰਮੀ ਦਾ ਵਾਸ਼ਰੂਮ।
ਆਪਾਂ ਚੱਲਦੇ ਹਾਂ ਬਾਹਰ ਨੂੰ। ਹੁਣ ਆਪਾਂ ਫਿਰ ਆ ਗਏ ਲੌਬੀ ਵਿੱਚ। ਇਹ ਹੈ ਸਾਡੀ ਲੌਬੀ। ਕਿਚਨ, ਕਿਚਨ ਨਾਲ ਸਾਡਾ ਰੂਮ, ਨਾਲ ਡਾਈਨਿੰਗ ਹਾਲ ਆ ਗਿਆ, ਨਾਲ ਗੈਸਟ ਰੂਮ ਆ ਗਿਆ। ਇੱਧਰ ਆ ਗਿਆ ਬੇਟੇ ਦਾ ਰੂਮ ਔਰ ਇਹ ਆ ਗਿਆ ਮੇਰੇ ਮਦਰ ਇਨ ਲਾ ਦਾ ਰੂਮ। ਤੇ ਹੁਣ ਆਪਾਂ ਚਲੋ ਉੱਪਰ ਚੱਲਦੇ, ਉੱਪਰ ਵੀ ਦੇਖ ਆਉਂਦੇ ਹਾਂ। ਉੱਪਰ ਜਸਟ ਇੱਕ ਲੌਬੀ ਬਣੀ ਹੋਈ ਹੈ, ਓਪਨ ਲੌਬੀ ਕਹਿ ਲਓ, ਓਪਨ ਹਾਲ ਕਹਿ ਲਓ, ਬਸ ਇਹ ਬਣਿਆ ਹੋਇਆ। ਚੇਅਰਸ, ਟੇਬਲ, ਦੋ ਦੀਵਾਨ ਬੈੱਡ ਪਏ ਨੇ। ਇੱਧਰ ਹੈਗਾ ਟ੍ਰੈਡਮਿਲ। ਇੱਧਰ ਅਸੀਂ ਡਰੈਸਿੰਗ ਟੇਬਲ ਬਣਾਇਆ ਹੋਇਆ ਹੈਗਾ, ਵਿੱਚ ਸਟੋਰੇਜ ਵੀ ਹੈ ਇਹਦੇ ਐਂਡ ਉੱਪਰ ਮਿਰਰ ਲੱਗਿਆ ਹੋਇਆ, ਐਜ਼ ਅ ਡਰੈਸਿੰਗ ਟੇਬਲ ਆਪਾਂ ਯੂਜ਼ ਕਰ ਸਕਦੇ ਹਾਂ ਇਹ। ਉੱਪਰ ਬਸ ਇੰਨਾ ਹੀ ਇਹ ਹਾਲ ਬਣਿਆ ਹੋਇਆ। ਰੂਮਸ ਨਹੀਂ, ਕਿਉਂਕਿ ਰੂਮ ਸਾਡੇ ਕੋਲ ਨੀਚੇ ਇਨਫ ਨੇ, ਰੂਮਸ ਉੱਪਰ ਨਹੀਂ ਹੈਗਾ, ਜਸਟ ਇੱਕ ਲੌਬੀ ਹੈ। ਚਲੋ ਜੀ, ਚੱਲੀਏ ਨੀਚੇ। ਤੁਸੀਂ ਲੌਬੀ ਦੇਖ ਸਕਦੇ ਹੋ। ਬਸ ਇਹ ਸੀ ਸਾਡਾ hometour. ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਸੌਰੀ ਮੈਂ ਲੇਟ ਹੋ ਗਈ, ਤੁਸੀਂ ਕਾਫੀ ਟਾਈਮ ਦੇ ਕਮੈਂਟ ਕਰ ਰਹੇ ਸੀ ਕਿ hometour ਦਿਓ, ਪਰ ਇਕੱਲੇ ਨੂੰ ਮੈਨੂੰ ਬਹੁਤ ਔਖਾ ਹੋ ਜਾਂਦਾ ਵੀਡੀਓ ਸ਼ੂਟ ਕਰਨੀ। ਮੈਂ ਹੁਣ ਵੀ ਸੋਚ ਰਹੀ ਸੀ ਮੈਨੂੰ ਕਿਸੇ ਦੀ ਹੈਲਪ ਮਿਲ ਜੇ, ਹੈਲਪ ਮਿਲ ਜੇ, ਪਰ ਮੈਂ ਕਿਹਾ ਨਹੀਂ, ਹੈਲਪ ਨਹੀਂ ਮੈਨੂੰ ਮਿਲਣੀ, ਮੈਨੂੰ ਆਪ ਤੋਂ ਹੀ ਵੀਡੀਓ ਸ਼ੂਟ ਕਰਨੀ ਪੈਣੀ ਹੈ। ਇਧਰ ਆਪਣੇ ਸਾਹਮਣੇ ਆ ਗਈ ਐਂਟਰੈਂਸ। ਹੋਪ ਸੋ ਤੁਹਾਨੂੰ ਸਾਰਾ ਸਮਝ ਆ ਗਿਆ ਹੋਊਗਾ hometour. ਉਮੀਦ ਕਰਦੇ ਹਾਂ ਤੁਹਾਨੂੰ hometour ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।